ਨਹੀਂ ਤਾਂ 10-10 ਜੀ ਰਹਿ ਗਏ ਪੈਲਸਾਂ 'ਚ, ਉੱਥੇ 20-20 ਲੱਖ ਰੁਪਈਆ, 25-25 ਲੱਖ, 6-6, 7-7 ਲੱਖ ਦਾ ਕਿਰਾਇਆ ਹੈ। ਔਰ ਖਾਣ ਵਾਲੇ ਜਿਹੜੇ ਸਵੇਰ ਤੋਂ ਉੱਥੇ ਸ਼ਾਮ ਤੱਕ, ਉਹਨਾਂ ਦਾ ਕੰਮ ਹੀ ਇਹ ਹੈ, ਉਹਨਾਂ ਵਿਆਹ ਤੇ ਨਹੀਂ ਜਾਣਾ, ਜਾਂਦਿਆਂ ਲਿਫਾਫਾ ਫੜਾ ਕੇ ਨਾ ਫਿਰ ਲਿਫਾਫੇ ਵਾਲੇ ਪੈਸੇ ਪੂਰੇ ਕਰਨੇ ਸ਼ਾਮ ਤੱਕ, ਭਾਵੇਂ ਉਹ ਪਲੇਟਾਂ ਜੂਠੀਆਂ ਕਰਕੇ ਰੱਖਣ। ਕਈਆਂ ਲੋਕਾਂ ਨੂੰ ਇਹ ਵੀ ਇਹ ਚਿੱਤ ਲੈ ਜਾਓ, ਕੋਈ ਨਹੀਂ, ਪੈਸੇ ਪੂਰੇ ਕਰੋ, ਜਿਹੜੀਆਂ ਚੀਜ਼ਾਂ ਨਹੀਂ ਵੀ ਪਚਦੀਆਂ ਉਹ ਵੀ ਖਾਈ ਜਾਂਦੇ ਨੇ ਉੱਥੇ। ਸਭ ਨੂੰ ਇਹ ਬੇਨਤੀ ਕਰੋ, ਵਿਆਹ ਉੱਤੇ ਮੈਨੂੰ ਨਹੀਂ ਪਤਾ ਤੁਹਾਡਾ ਕੀ ਪ੍ਰੋਗਰਾਮ ਹੈ ਕੱਲ੍ਹ ਪਰਸੋਂ ਦਾ, ਪਰ ਇਹ ਚਾਹੀਦਾ ਕਿ ਦੋਵਾਂ ਪਰਿਵਾਰਾਂ ਦੇ ਵੱਧ ਤੋਂ ਵੱਧ ਮੈਂਬਰ ਗੁਰਦੁਆਰੇ ਹਾਜ਼ਰ ਹੋਣ, 1.5-2 ਘੰਟੇ ਕੀਰਤਨ ਲਾਵਾਂ ਵਿਆਖਿਆ ਹੋਵੇ, ਉਹ ਆਨੰਦ ਕਾਰਜ ਹੈ, ਬੱਚਿਆਂ ਨੂੰ ਦੱਸਿਆ ਜਾਵੇ ਲਾਵਾਂ ਕੀ। ਜਦੋਂ ਲਾਮ ਹੋਏਗੀ ਫਿਰ ਸਮਝਾਇਆ ਜਾਵੇ ਬੱਚੇ ਬੱਚੀ ਨੂੰ ਕਿ ਹਰ ਪਹਿਲੜੀ ਲਾਵ ਪਰਵਿਰਤੀ ਕਰਮ ਦ੍ਰਿੜਾਵਲ ਰਾਮ ਜੀਓ। ਕੀ ਅਰਥ ਹੈ ਇਹਦੇ? ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਵਲ ਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਧਿਆਵੋ। ਦੱਸੇ ਕੋਈ ਬੱਚਿਆਂ ਨੂੰ? ਭਾਈ ਅੱਜ ਤੁਸੀਂ ਉਸ ਰਿਸ਼ਤੇ ਵਿੱਚ ਵੱਝਣ ਲੱਗੇ ਹੋ ਜਿਹਦਾ ਸਾਖੀ ਜਿਸ ਰਿਸ਼ਤੇ ਨੂੰ ਬਣਾਉਣ ਲੱਗਿਆਂ ਗੁਰੂ ਵਿੱਚ ਸਾਖੀ ਹੋਇਆ। ਇਹ ਤੋਂ ਪਹਿਲਾਂ ਸਾਰੇ ਰਿਸ਼ਤੇ ਸੰਸਾਰ ਤੋਂ ਪੈਦਾ ਹੋਏ। ਬੱਚਾ ਕਿਸੇ ਦਾ ਪੁੱਤਰ ਹੈ, ਕਿਸੇ ਦਾ ਭਤੀਜਾ ਹੈ, ਕਿਸੇ ਦਾ ਭਾਣਜਾ ਹੈ, ਸੰਸਾਰ ਦਾ ਰਿਸ਼ਤਾ ਹੈ। ਜਿਸ ਬੱਚੀ ਨਾਲ ਲਾਵਾਂ ਹੋਣੀਆਂ, ਉਹ ਬੱਚੀ ਕਿਸੇ ਦੀ ਧੀ ਹੈ, ਕਿਸੇ ਦੀ ਭਤੀਜੀ ਹੈ, ਕਿਸੇ ਦੀ ਭਾਣਜੀ ਹੈ, ਸੰਸਾਰ ਦਾ ਰਿਸ਼ਤਾ ਹੈ। ਇੱਕ ਰਿਸ਼ਤਾ ਅੱਜ ਗੁਰੂ ਦੀ ਹਜ਼ੂਰੀ 'ਚ ਜੁੜਨ ਲੱਗਾ ਹੈ। ਅੱਜ ਤੋਂ ਬਾਅਦ ਕਿਹਾ ਜਾਣਾ ਇਹ ਦੋਵੇਂ ਜਣੇ ਪਤੀ ਤੇ ਪਤਨੀ ਨੇ। ਅੱਜ ਇਹ ਰਿਸ਼ਤਾ ਗੁਰੂ ਦੀ ਹਾਜ਼ਰੀ 'ਚ ਪੈਦਾ ਹੋਇਆ ਹੈ। ਇਹ ਤੋਂ ਪਹਿਲਾਂ ਆਪਸ ਵਿੱਚ ਕੋਈ ਇੱਕ ਦੂਜੇ ਦਾ ਭਤੀਜਾ, ਕੋਈ ਭਾਣਜਾ, ਕੋਈ ਪੁੱਤਰ, ਕੋਈ ਇਹ ਸੰਸਾਰੀ ਇੱਕ ਰਿਸ਼ਤਾ ਅੱਜ ਸ਼ੁਰੂ ਹੋਇਆ ਹੈ। ਬਾਕੀ ਰਿਸ਼ਤੇ ਜੰਮਦਿਆਂ ਹੋ ਗਏ ਸ਼ੁਰੂ। ਜਦੋਂ ਜਨਮ ਹੋਇਆ ਸਾਰੇ ਰਿਸ਼ਤੇ ਸੰਸਾਰ ਸ਼ੁਰੂ ਹੋ ਗਏ। ਪੁੱਤਰ, ਭਤੀਜਾ, ਸਾਡਾ ਭਾਣਜਾ ਹੋਇਆ ਜੀ, ਅਸੀਂ ਵਧਾਈ ਦੇਣੀ, ਸਾਡਾ ਭਤੀਜਾ ਹੈ ਜੀ। ਇਹ ਸੰਸਾਰ ਦੇ ਰਿਸ਼ਤੇ ਜੰਮਦੇ ਹੋ ਗਏ। ਇੱਕ ਰਿਸ਼ਤਾ ਗੁਰੂ ਦੀ ਹਾਜ਼ਰੀ ਸ਼ੁਰੂ ਹੋਇਆ, ਪਤੀ ਤੇ ਪਤਨੀ, ਧੰਨ ਤੇ ਪਿਰ, ਵਾਈਫ ਤੇ ਹਸਬੈਂਡ। ਇਹ ਰਿਸ਼ਤਾ ਕਿੱਥੋਂ ਬਣਿਆ? ਅੱਜ ਗੁਰੂ ਨੇ ਸ਼ੁਰੂ ਕਰਾਇਆ। ਉਸ ਰਿਸ਼ਤੇ ਵਿੱਚ ਮਰਿਆਦਾ ਵੀ ਹੁਣ ਗੁਰੂ ਦੱਸ ਰਿਹਾ। ਸੰਸਾਰ ਦੇ ਰਿਸ਼ਤੇ ਕਿਵੇਂ ਨਿਭਾਉਣੇ ਨੇ ਉਹ ਸੰਸਾਰ ਨੇ ਦੱਸਤੇ। ਜਿਹੜਾ ਰਿਸ਼ਤਾ ਹੁਣ ਗੁਰੂ ਨੇ ਬਣਾਇਆ ਉਹ ਰਿਸ਼ਤਾ ਫਿਰ ਗੁਰੂ ਦੱਸਦਾ। ਹਰ ਪਹਿਲੜੀ ਲਾਵ ਪਰਵਿਰਤੀ ਕਰਮ ਦ੍ਰਿੜਾਵਲ ਰਾਮ ਜੀਓ। ਇੱਕ ਪੰਕਤੀ ਦੀ ਮੈਂ ਵਿਆਖਿਆ ਕਰ ਦਿੰਦਾ, ਬਾਕੀ ਤੁਸੀਂ ਨੈੱਟ ਤੋਂ ਸੁਣ ਲਿਓ, ਕਿਉਂਕਿ ਇੰਟਰਨੈਟ ਉੱਤੇ ਵੀ ਚਾਰੇ ਲਾਵਾਂ ਦੀ ਵਿਆਖਿਆ ਪਈ ਹੈ।
ਹਰ ਪਹਿਲੜੀ ਲਾਵ ਪਰਵਿਰਤੀ ਕਰਨ ਦਾ ਅਰਥ ਹੈ ਪਰਿਵਰਤਨ ਲਿਆਉਣਾ ਲਾਈਫ ਵਿੱਚ। ਉਸ ਦਿਨ ਤੋਂ ਲਾਈਫ ਸਟਾਈਲ ਬਦਲ ਜਾਣਾ ਚਾਹੀਦਾ, ਆਦਤਾਂ ਬਦਲ ਜਾਣੀਆਂ ਚਾਹੀਦੀਆਂ, ਹੈਬਿਟਸ ਚੇਂਜ ਹੋਣੀ ਚਾਹੀਦੀ ਹੈ। ਕਿਉਂ? 20-20, 25-25 ਸਾਲ ਬੱਚੇ ਅਲੱਗ-ਅਲੱਗ ਘਰਾਂ ਵਿੱਚ ਜੰਮੇ ਪਲੇ, ਅਲੱਗ-ਅਲੱਗ ਸੰਸਕਾਰ। ਜਦੋਂ ਦੋਵਾਂ ਦਾ ਰਿਸ਼ਤਾ ਜੁੜਿਆ, ਸਭ ਨੇ ਆਪੋ ਆਪਣਾ ਛੱਡ ਕੇ ਇੱਕ ਮੱਤ ਹੋਣਾ। ਜਦੋਂ ਬੱਚੀ ਨੂੰ ਪੱਲਾ ਫੜਾਇਆ ਜਾਂਦਾ ਨਾ, ਲਾਮ ਦਾ ਅਰਥ ਵੀ ਹੁੰਦਾ ਜੁੜਨਾ। ਪੱਲਾ ਫੜਾਉਣ ਲੱਗਿਆਂ ਵੀ ਸ਼ਬਦ ਪੜ੍ਹਨੇ ਕੀਰਤਨੀਆਂ ਨੇ ਕਿ ਉਸਤਤ ਨਿੰਦਾ ਨਾਨਕ ਜੀਵੈ ਹੱਬ ਵੰਜਾਈ ਛੋੜਿਆ, ਹੱਬ ਕੁਛ ਤਿਆਗੀ ਹੱਬੇ ਸਾਕ ਕੁੜਾਵੜੇ ਡਿਠੇ ਤੋ ਪੱਲੇ ਤੈਂਡੇ ਲਾਗੀ। ਇਹਦਾ ਵੀ ਅਰਥ ਹੈ, ਧੀਏ ਬੱਚੀਏ ਰਾਣੀਏ, ਦੋ ਚੀਜ਼ਾਂ ਛੱਡ ਦਈਂ, ਅੱਜ ਤੋਂ ਬਾਅਦ ਤੂੰ ਪੱਲੇ ਲੱਗੀ ਹੈ, ਉਸਤਤ ਤੇ ਨਿੰਦਿਆ ਦੋਵੇਂ ਤਿਆਗ ਦਈਂ। ਸਹੁਰੇ ਘਰ ਚੱਲੀ ਏ, ਉੱਥੇ ਪੇਕਿਆਂ ਦੀ ਲੰਘੀ ਉਮਰ ਦੀ ਕਦੇ ਉਸਤਾਂ ਨਹੀਂ ਕਰੀਦੀਆਂ, ਉੱਥੇ ਪੇਕੇ ਘਰ ਦੀਆਂ ਵਡਿਆਈਆਂ ਨਹੀਂ ਬਹੁਤੀਆਂ ਕਰੀਦੀਆਂ ਕਿ ਨਾ ਜੀ ਸਾਡੇ ਤਾਂ ਕਿਤੇ ਆਹ ਕੁਝ ਆ ਘਰ 'ਚ, ਸਾਡੇ ਤਾਂ ਆਹ ਕੁਝ ਹੈ, ਸਾਡੇ ਤਾਂ ਆਹ ਕੁਝ ਹੈ। ਨਹੀਂ, ਅੱਜ ਤੋਂ ਬਾਅਦ ਤੇਰਾ ਘਰ ਉਹ ਹੈ ਜਿਸ ਘਰ ਵਿੱਚ ਤੂੰ ਵਿਆਹੀ ਜਾ ਰਹੀ ਹੈ। ਹੁਣ ਪਿੱਛੇ ਦੀਆਂ ਵਡਿਆਈਆਂ ਨਹੀਂ ਬਹੁਤੀਆਂ ਕਰਨੀਆਂ, ਇਹ ਨਹੀਂ ਵੀ ਉਹਦੀ ਉਸਤਤ ਕਰੀ ਜਾਣੀ। ਪਤੀ ਦੇ ਬਰਾਬਰ ਕੋਈ ਰਿਸ਼ਤਾ ਨਹੀਂ, ਕਿਸੇ ਰਿਸ਼ਤੇ ਦੀ ਵਡਿਆਈ ਪਤੀ ਦੇ ਬਰਾਬਰ ਨਹੀਂ ਕਰਨੀ। ਮੇਰੇ ਘਰ ਵਾਲੇ ਨਾਲੋਂ ਉਹ ਚੰਗਾ, ਮੇਰੇ ਘਰ ਵਾਲੇ ਨਾਲੋਂ ਨਾ। ਇਹ ਬੱਚੀਆਂ ਨੂੰ ਉਦੋਂ ਗੁਰੂ ਦਾ ਹੁਕਮ ਹੈ, ਜਿਸ ਦੇ ਲੜ ਲਾਇਆ ਪੁੱਤ ਉਹਦੇ ਤੋਂ ਉੱਪਰ ਹੋਰ ਕੋਈ ਵੀ ਨਹੀਂ ਹੈ। ਇਹ ਰਿਸ਼ਤਾ ਸਭ ਤੋਂ ਸ੍ਰੇਸ਼ਟ ਹੈ, ਬਾਕੀ ਰਿਸ਼ਤੇ ਸਤਿਕਾਰਯੋਗ ਨੇ, ਪਰ ਕਦੇ ਕਿਸੇ ਇਸ ਰਿਸ਼ਤੇ ਦੀ ਖਾਤਰ ਉਸ ਰਿਸ਼ਤੇ ਨੂੰ ਵੱਡਾ ਨਹੀਂ ਕਰਨਾ। ਪਤੀ ਦਾ ਰਿਸ਼ਤਾ ਸਭ ਤੋਂ ਵੱਡਾ ਹੈ, ਭੈਣ ਭਰਾਵਾਂ ਦੇ ਰਿਸ਼ਤੇ ਸਭ ਤੋਂ ਥੱਲੇ। ਅੱਜ ਗੁਰੂ ਦੀ ਹਜ਼ੂਰੀ 'ਚ ਰਿਸ਼ਤਾ ਬਣੇ। ਤੁਸੀਂ ਵੱਡੇ ਬੈਠੇ ਹੋ ਬਜ਼ੁਰਗ, ਮੈਂ ਆਪਣੀ ਹਯਾਤੀ 'ਚ, ਆਪਣੀ ਉਮਰ 'ਚ, ਆਪਣੇ ਪਰਿਵਾਰਾਂ 'ਚ ਇੰਨਾ ਕੁ ਤਜਰਬਾ ਵੇਖਿਆ, ਭੈਣਾਂ ਭੈਣਾਂ 10-10 ਸਾਲ ਨਹੀਂ ਮਿਲੀਆਂ। ਪਤਾ ਕਿਉਂ? ਕਿਸੇ ਗੱਲੋਂ ਵਿਆਹ ਸ਼ਾਦੀ ਵਿੱਚ ਸਾਡੋ ਸਾਡੋ ਨਾਰਾਜ਼ ਹੋ ਗਏ। ਉਹਨੇ ਕਿਹਾ ਅਸੀਂ ਨਹੀਂ ਇਹਦੇ ਜਾਣਾ ਵੀ, ਨਾਰਾਜ਼ ਹੋ ਗਏ ਇੱਕ ਦੂਜੇ ਨਾਲ, ਆਪਾਂ ਨਹੀਂ ਜਾਣਾ। ਅੱਛਾ, ਭੈਣ ਆਪਣੇ ਪਤੀ, ਉਹ ਬੀਬੀ ਆਪਣੇ ਪਤੀ ਨਾਲ ਰਹੀ ਹੈ, ਇਹ ਨਹੀਂ ਕਿ ਮੈਂ ਤਾਂ ਭੈਣ ਦੇ ਘਰ ਜਾਣਾ ਹੀ ਜਾਣਾ, ਮੈਂ ਨਹੀਂ ਭੈਣ ਨੂੰ ਛੱਡਣਾ। ਨਾ, ਪਤੀ ਦੀ ਖਾਤਰ ਹਰ ਰਿਸ਼ਤਾ ਥੱਲੇ, ਸਭ ਕੁਝ ਹਿੱਡਨ ਵਿੱਚ, ਇੱਕੋ ਹੀ ਰਿਸ਼ਤਾ ਉੱਚਾ, ਪਤੀ ਦਾ। ਤੋ ਪੱਲੇ ਤੈਂਡੇ ਲੱਗੀ, ਜਿਹਨਾਂ ਪੱਲਾ ਫੜਾਇਆ ਸੀ, ਹੱਬੇ ਸਾਕ ਕੁੜਾਵੜੇ ਡਿੱਠੇ, ਤੋ ਪੱਲੇ ਤੈਂਡੇ ਲੱਗੀ। ਸ੍ਰੇਸ਼ਟ ਰਿਸ਼ਤਾ ਮੰਨਣਾ ਧੀ ਨੇ ਕਿਹਦਾ? ਪਤੀ ਦਾ। ਇਹ ਗੱਲਾਂ ਸਮਝਾਉਣ ਵਾਲੀਆਂ ਨੇ ਉਦੋਂ। ਪਰਵਿਰਤੀ ਕਰਮ, ਆਪਣਾ ਸੁਭਾਅ ਬਦਲਣਾ, ਆਪਣੀ ਹੈਬਿਟਸ ਬਦਲਣੀ ਹੈ, ਗੁੱਸੇ ਵਾਲਾ ਸੁਭਾਅ ਤਿਆਗਣਾ, ਇੱਕ ਦੂਜੇ ਨੂੰ ਸਮਝਣਾ। ਜੇ ਪਤਨੀ ਨੂੰ ਪਤੀ ਨੂੰ ਗੁੱਸਾ ਆ ਜਾਏ, ਤਾਂ ਪਤਨੀ ਦਾ ਧਰਮ ਹੈ ਉਹ 19 ਮਿੰਟ ਚੁੱਪ ਰਵੇ ਮੂਹਰੇ, ਆਰਗੂਮੈਂਟ ਨਾ ਕਰੇ ਵੀ ਮੈਂ ਜਵਾਬ ਦੇਣਾ। ਤੇ ਮੈਂ ਕਈ ਵਾਰ ਕਹਿੰਦਾ ਨਾ, ਬੰਦੇ ਨੂੰ ਲਿਖ ਕੇ ਨਹੀਂ ਦਿੱਤਾ ਵੀ ਉਹਨੇ ਘਰ ਵਾਲੀ ਤੇ ਰੋਹਬ ਪਾਉਣਾ, ਉਹਨੇ ਗੁੱਸਾ ਕਰਨਾ, ਨਹੀਂ, ਕੋਈ ਅਸ਼ਟਾਮ ਨਹੀਂ ਲਿਖਿਆ ਹੋਇਆ। ਬੀਬੀ ਨੂੰ ਵੀ ਘਰ ਦੇ ਕੰਮਾਂ 'ਚ ਕਈ ਵਾਰ ਗੁੱਸਾ ਆ ਜਾਂਦਾ ਹੈ। ਜੇ ਵਾਈਫ ਨੂੰ ਗੁੱਸਾ ਆ ਜਾਏ, ਪਤੀ ਦਾ ਵੀ ਧਰਮ ਹੈ ਮੂਹਰੇ ਚੁੱਪ ਰਵੇ 2 ਮਿੰਟ, ਇਹ ਨਾ ਵੀ ਉਹ ਵੀ ਮੂਹਰੇ ਫਿਰ ਜਵਾਬ ਦੇਵੇ, ਨਹੀਂ। ਜੇ ਪਤਨੀ ਗੁੱਸੇ ਵਿੱਚ ਹੈ ਨਾ, 2 ਮਿੰਟ ਬੰਦਾ ਵੀ ਚੁੱਪ ਕਰਦਾ। ਸਿਆਣੇ ਕਹਿੰਦੇ ਸੀ ਇੱਕ ਚੁੱਪ 100 ਸੁੱਖ ਕਰ ਜਾਂਦਾ। ਪਰਿਵਰਤੀਕਰਨ, ਤਬਦੀਲੀ ਲਿਆਉਣੀ। ਦ੍ਰਿੜਾਇਆ ਬਲਰਾਮ ਜੀ ਉਹਦਾ ਅਰਥ, ਇਹ ਰਿਸ਼ਤਾ ਦ੍ਰਿੜਾਇਆ ਦਾ ਅਰਥ ਹੈ ਦ੍ਰਿੜਤਾ, ਵਿਸ਼ਵਾਸ। ਇਹਦੇ ਉੱਤੇ ਵਿਸ਼ਵਾਸ ਰੱਖਣਾ ਸਭ ਤੋਂ ਵੱਧ ਇੱਕੋ ਹੀ ਰਿਸ਼ਤਾ ਵਿਸ਼ਵਾਸ ਵਾਲਾ, ਪਤੀ ਤੇ ਪਤਨੀ ਦਾ ਰਿਸ਼ਤਾ। ਬੇਵਿਸ਼ਵਾਸੀ ਨਹੀਂ ਕਦੇ ਹੋਣੀ ਚਾਹੀਦੀ, ਇੱਕ ਦੂਜੇ ਤੇ ਵਿਸ਼ਵਾਸ ਹੋਣਾ ਚਾਹੀਦਾ। ਇੱਕ ਦਿਨ ਮੈਂ live ਤੋਂ ਕਹਿ ਤਾ, ਬੰਦੇ ਕਹਿੰਦੇ ਭਾਈ ਸਾਹਿਬ ਜੀ ਜਿਨ੍ਹਾਂ ਦੇ ਨਹੀਂ ਵੀ ਲੜਾਈ ਹੋਈ ਹੁਣ ਤੁਸੀਂ ਕਰਾ ਦੇਣੀ। ਮੈਂ ਵੀ ਕਿਹੜੀ ਗੱਲੋਂ? ਕਹਿੰਦੇ ਤੁਸੀਂ ਇਹ ਕਿਉਂ ਕਹਿ ਦਿੱਤਾ ਵੀ ਪਤੀ ਪਤਨੀ 'ਚ ਇੰਨਾ ਵਿਸ਼ਵਾਸ ਹੋਣਾ ਚਾਹੀਦਾ, ਇੱਕ ਦੂਜੇ ਦੇ ਮੋਬਾਈਲਾਂ ਦਾ ਲੌਕ ਨਾ ਲਾਓ। ਮੈਂ ਉੱਥੇ ਕਹਿ ਦਿੱਤਾ ਉਧਰ, ਮੈਂ ਮੋਬਾਈਲਾਂ ਦੇ ਲੌਕ ਨਹੀਂ ਲੱਗਣੇ ਚਾਹੀਦੇ, ਪਤੀ ਪਤਨੀ ਨੂੰ ਇੱਕ ਦੂਜੇ ਦਾ ਨੰਬਰ ਪਤਾ ਹੋਣਾ ਚਾਹੀਦਾ ਲੌਕ। ਠੀਕ ਹੈ, ਸਕਰੀਨ ਲੌਕ ਰੱਖਣੀ ਪੈਂਦੀ ਹੈ, ਬੜਾ ਕੋਈ ਡਾਕੂਮੈਂਟ ਤੁਹਾਡੇ ਮੋਬਾਈਲਾਂ 'ਚ ਹੈ, ਪਰ ਪਤੀ ਨੂੰ ਪਤਨੀ ਦੇ ਮੋਬਾਈਲ ਦਾ ਨੰਬਰ ਪਤਾ ਹੋਵੇ, ਲੌਕ ਨੰਬਰ, ਉਹ WhatsApp ਜਾਂ Facebook lock ਵਿੱਚ ਨਾ ਰੱਖੇ, ਤੇ ਪਤਨੀ ਨੂੰ ਪਤੀ ਦਾ ਵੀ ਪਤਾ ਹੋਵੇ। ਇੱਕ ਦੂਜੇ ਤੋਂ ਚੋਰੀ ਨਹੀਂ, ਇਹ ਇੱਕ ਦੂਜੇ ਨੂੰ ਮੋਬਾਈਲਾਂ ਦੇ ਲੌਕ ਲਾਣੇ ਮੈਂ ਕਿਹਾ ਛੱਡ ਦਿਓ। ਉਹ ਕਹਿੰਦੇ ਭਾਈ ਸਾਹਿਬ ਜੀ ਹੁਣ ਤੁਸੀਂ ਕਈਆਂ ਦੀ ਕਰਵਾ ਦੇਣੀ, ਕਿਉਂ ਲੌਕ ਕਈਆਂ ਲਾਏ ਨੇ। ਪਤੀ ਪਤਨੀ 'ਚ ਨਹੀਂ ਇਹ ਚੀਜ਼ ਚਾਹੀਦੀ। ਇਹਨੂੰ ਕਹਿੰਦੇ ਦ੍ਰਿੜਾਇਆ ਬਲਰਾਮ ਜੀਓ, ਇੱਕ ਦੂਜੇ ਤੇ ਵਿਸ਼ਵਾਸ, ਦ੍ਰਿੜਤਾ, ਭਰੋਸਾ ਹੋਣਾ ਚਾਹੀਦਾ, ਇੱਕ ਦੂਜੇ ਦਾ ਡਰ ਹੋਣਾ ਚਾਹੀਦਾ। ਅੱਛਾ ਚਲੋ, ਜਿਨ੍ਹਾਂ ਦੇ ਵਿਆਹ ਪਹਿਲਾਂ ਹੋਏ ਉਹਨਾਂ ਦੇ ਵੀ ਇਹ ਗੱਲ ਕੰਮ ਆ ਜਾਣੀ ਹੈ। ਜਦੋਂ ਦੂਜੀ ਲਾਮ ਸ਼ੁਰੂ ਹੋਣੀ ਨਾ, ਉਹ 'ਚ ਆਇਆ ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੇ ਰਾਮ ਹਜੂਰੇ, ਹਰ ਆਤਮ ਰਾਮ ਪਸਾਰਿਆ ਸੁਆਮੀ ਸਰਬ ਰਿਆ ਭਰਪੂਰੇ। ਨਿਰਮਲ ਭਉ ਦਾ ਅਰਥ ਹੈ ਡਰ। ਕਹਿੰਦੇ ਭਾਈ ਅੱਜ ਤੁਹਾਡਾ ਰਿਸ਼ਤਾ ਸ਼ੁਰੂ ਹੋਇਆ, ਪਤੀ ਪਤਨੀ ਨੇ ਆਪਸ ਵਿੱਚ ਨਿਰਮਲ ਭਉ ਮੀਨਿੰਗ ਡਰ ਰੱਖਣਾ ਇੱਕ ਦੂਜੇ ਦਾ। ਪਤਨੀ ਡਰ ਰੱਖੇ ਪਤੀ ਦਾ, ਜਿਸ ਗੱਲੋਂ ਮੇਰੇ ਘਰ ਵਾਲਾ ਨਾਰਾਜ਼ ਹੁੰਦਾ ਉਹ ਗੱਲ ਮੈਂ ਦੁਬਾਰਾ ਨਹੀਂ ਕਰਨੀ। ਜਿਸ ਗੱਲੋਂ ਘਰ ਵਾਲਾ ਨਾਰਾਜ਼ ਹੋ ਰਿਹਾ ਉਹ ਘਰ ਵਿੱਚ ਦੁਬਾਰਾ ਗੱਲ ਨਹੀਂ ਕਰਨੀ। ਤੇ ਜਿਸ ਗੱਲੋਂ ਪਤਨੀ ਨਾਰਾਜ਼ ਹੋ ਰਹੀ ਹੈ ਪਤੀ ਉਸ ਗੱਲ ਨੂੰ ਦੁਬਾਰਾ ਨਾ ਕਰੇ। ਇੱਕ ਦੂਜੇ ਦਾ ਡਰ ਰੱਖਣਾ। ਜਿਹੜੇ ਬੰਦੇ ਕਹਿੰਦੇ ਨਾ ਇਹ ਬੜਾ ਘਰ ਵਾਲੀ ਤੋਂ ਡਰਦਾ, ਘਰ ਵਾਲੀ ਤੋਂ ਡਰਦਾ, ਡਰਨਾ ਚਾਹੀਦਾ। ਜਿਹੜੇ ਬੰਦੇ ਘਰ ਵਾਲੀ ਤੋਂ ਡਰਦੇ ਨਹੀਂ ਉਹਨਾਂ ਦੇ ਘਰ ਵੀ ਨਹੀਂ ਵਸਦੇ। ਡਰ ਚਾਹੀਦਾ ਭਾਈ, ਪਰ ਡਰ ਕਿਹੜਾ? ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਪ੍ਰੇਮ ਵਾਲਾ ਡਰ ਹੈ ਬਈ, ਇਹ ਰਿਸ਼ਤਾ ਸਭ ਤੋਂ ਕੀਮਤੀ। ਨਿਰਮਲ ਭਉ ਮੈਲ ਤੋਂ ਰਹਿਤ ਡਰ, ਇੱਕ ਦੂਜੇ ਦਾ ਡਰ ਰੱਖਣਾ ਚਾਹੀਦਾ ਹੈ। ਇਹ ਸਾਧ ਸੰਗਤ ਚਾਰੇ ਹੀ ਲਾਵਾਂ ਵਿੱਚ ਬਹੁਤ ਕੁਝ ਵਿਆਖਿਆ ਹੈ ਜਿਹੜੀ ਬੱਚਿਆਂ ਨੂੰ ਸਮਝਾਉਣੀ ਚਾਹੀਦੀ ਹੈ। ਪਾਤਸ਼ਾਹ ਕਿਰਪਾ ਬਖਸ਼ਿਸ਼ ਕਰਨ, ਇਹਨਾਂ ਬੱਚਿਆਂ ਦਾ ਆਉਣ ਵਾਲਾ ਗ੍ਰਸਤ ਜੀਵਨ ਚੜ੍ਹਦੀ ਕਲਾ ਵਾਲਾ ਹੋਵੇ, ਗੁਰਸਿੱਖੀ ਵਾਲਾ ਹੋਵੇ, ਸਤਿਗੁਰ ਦੀ ਨਜ਼ਰ ਹੈ। ਗੁਰਸਿੱਖ ਬੱਚੇ ਨੇ, ਜੁੜੇ ਹੋਏ ਨੇ, ਪਰਿਵਾਰ ਜੁੜਿਆ, ਸਤਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਕਾਕਾ ਮਨਵੀਰ ਸਿੰਘ ਜੀ ਤੇ ਬੱਚੀ ਕੋਮਲਪ੍ਰੀਤ ਕੌਰ ਜੀ ਦਾ ਸ਼ੁਭ ਆਨੰਦ ਕਾਰਜ ਹੋਣਾ। ਤੁਸੀਂ ਵੀ ਅਸੀਸਾਂ ਦਿਓ ਭਾਈ, ਇਹ ਬੱਚੇ ਚੜ੍ਹਦੀ ਕਲਾ 'ਚ ਰਹਿਣ।